ਅਸੀਂ ਅੱਜ ਖੋਜੇਵਾਲ ਚਰਚ ਪਹੁੰਚ ਚੁੱਕੇ ਹਾਂ। ਉੱਪਰ ਤੁਸੀਂ ਬੋਰਡ ਦੇਖ ਸਕਦੇ ਜੇ ਖੋਜੇਵਾਲ ਚਰਚ ਦਾ। ਆਪਾਂ ਖੋਜੇਵਾਲ ਇੰਟਰ 'ਚ ਫੇਰ ਪਹੁੰਚ ਚੁੱਕੇ ਹਾਂ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਹਨਾਂ ਭਰਾਵਾਂ ਦੇ ਨਾਲ। ਇਹਨਾਂ ਨੂੰ ਆਪਾਂ ਪੁੱਛਣਾ ਜਾ ਰਹੇ ਹਾਂ ਜੋ ਅੱਜ ਬਹੁਤ ਦੁਨੀਆ ਭਰ ਦੇ ਵਿੱਚ ਜਿੱਦਾਂ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਇਸ ਫਾਇਰ ਬਾਰੇ, ਉਹ ਫਾਇਰ ਬਾਰੇ ਬਹੁਤ ਜਿੱਦਾਂ ਗਲਤ ਬੋਲਦੇ ਨੇ। ਤੇ ਅਸੀਂ ਜਿਹੜੇ ਚਰਚ ਆਉਂਦੇ ਨੇ ਮੇਰੇ ਭਰਾ, ਇਹਨਾਂ ਨੂੰ ਆਪਾਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ, ਜਾਂ ਵਚਨ ਦੇ ਵਿੱਚੋਂ, ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚੋਂ, ਪਵਿੱਤਰ ਗ੍ਰੰਥ ਦੇ ਵਿੱਚੋਂ ਇਹ ਕੀ ਸਾਨੂੰ ਦੱਸ ਰਹੇ ਆ ਕਿ ਫਾਇਰ ਬਾਰੇ ਕੀ ਆ। ਆਜੋ ਮੇਰਾ ਭਰਾ, ਆਪਾਂ ਇਹਨਾਂ ਭਾਜੀ ਨਾਲ ਗੱਲ ਕਰਦੇ ਹਾਂ। ਹੋਰ ਜੀ ਵੱਡੇ ਵੀਰ ਜੀ, ਅਸੀਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦੇ ਹਾਂ। ਜਿਹੜੀ ਅੱਜ ਕੱਲ ਦੁਨੀਆ ਭਰ ਦੇ ਵਿੱਚ ਫਾਇਰ ਦੇ ਗੱਲ ਚੱਲ ਰਹੀ ਹੈ ਕਿ ਫਾਇਰ ਦਾ ਬਹੁਤ ਲੋਕ ਮਜ਼ਾਕ ਉਡਾ ਰਹੇ ਨੇ, ਜਿੱਦਾਂ ਫਾਇਰ ਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਪਿਆਰ ਭਰੀ ਤੇ ਸ਼ਹਿਦ ਨਾਲੋਂ ਮਿੱਠੀ ਜੈ ਮਸੀਹ ਦੀ।
ਹਾਂਜੀ।
ਫਾਇਰ ਇਸ ਤਰ੍ਹਾਂ ਵਾ ਫਾਇਰ ਕਿ ਜਿਹੜਾ ਸਾਡਾ ਪਰਮੇਸ਼ਰ ਆ ਨਾ, ਇਹ ਅੱਗ ਦੇ ਵਿੱਚੋਂ ਦੀ ਉੱਤਰ ਦਿੰਦਾ ਜੀ।
ਠੀਕ ਹੈ।
ਤੇ ਮੂਸਾ ਤੋਂ ਲੈ ਕੇ ਯਿਸੂ ਮਸੀਹ ਤੱਕ ਅੱਗ ਦੇ ਵਿੱਚੋਂ ਦੀ ਉੱਤਰ ਦਿੰਦਾ ਰਿਹਾ।
ਹਾਂਜੀ, ਹਾਂਜੀ।
ਹੁਣ ਪਵਿੱਤਰ ਆਤਮਾ ਦੇ ਦੁਆਰਾ ਉੱਤਰ ਦਿੰਦਾ ਵਾ।
ਠੀਕ ਹੈ।
ਤੇ ਚਲੋ ਮੈਂ ਵੀਰਾ ਉਹਨਾਂ ਕੋਲੋਂ ਮਾਫੀ ਵੀ ਪਹਿਲਾਂ ਮੰਗਦਾ ਵਾਂ ਕਿ ਕੋਈ ਗਲਤ ਸ਼ਬਦ ਕਿਸੇ ਦੇ ਮਨੁੱਖਤਾ ਦੇ ਵਿਰੋਧ ਤੇ ਨਾ ਬੋਲਿਆ ਜਾਵੇ। ਮੈਂ ਪਹਿਲਾਂ ਮਾਫੀ ਮੰਗਦਾ ਵਾਂ ਕਿ ਜਿਹੜੇ ਲੋਕ ਵੀਰ ਕਹਿੰਦੇ ਆ ਕਿ ਪਖੰਡਵਾਦ ਆ, ਪਖੰਡਵਾਦ ਆ, ਕਿਉਂਕਿ ਉਹ ਪਰਮੇਸ਼ਰ ਜਿਹੜਾ ਵਾ, ਜਦੋਂ ਲੋਕ ਬਿਮਾਰ ਚੰਗੇ ਹੁੰਦੇ ਇੱਥੇ ਤੇ ਉਹ ਫਾਇਰ ਦੇ ਨਾਲ ਹੀ ਚੰਗੇ ਹੁੰਦੇ ਆ। ਫਾਇਰ ਇੱਕ ਅੰਗਰੇਜ਼ੀ ਦੇ ਵਿੱਚ ਆਪਾਂ ਫਾਇਰ ਕਹਿੰਦੇ ਆ ਤੇ ਪੰਜਾਬੀ ਦੇ ਵਿੱਚ ਅੱਗ ਕਿਹਾ ਜਾਂਦਾ ਉਹਨਾਂ ਨੂੰ। ਤੇ ਦੱਸਿਆ ਗਿਆ ਕਿ ਪਰਮੇਸ਼ਰ ਜਿਹੜਾ ਵਾ, ਇਹ ਭਸਮ ਕਰ ਦੇਣ ਵਾਲੀ ਅੱਗ ਆ। ਸੋ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਕਿ ਤੁਸੀਂ ਇਹਨੂੰ ਪਖੰਡਵਾਦ ਨਾ ਕਹੋ, ਹੋਰ ਸੰਤਾਂ ਨੂੰ ਵੀ ਕਹਿ ਲਓ, ਜਿਹਨੂੰ ਵੀ ਮਰਜ਼ੀ ਕਹਿ ਲਓ, ਤੇ ਪਵਿੱਤਰ ਆਤਮਾ ਜੋ ਪਰਮੇਸ਼ਰ ਦਾ ਆਤਮਾ, ਇਹਨੂੰ ਪਖੰਡਵਾਦ ਨਾ ਕਹੋ, ਕਿਉਂਕਿ ਤੁਸੀਂ ਕਦੇ ਆਏ ਹੀ ਨਹੀਂ ਚਰਚ ਦੇ ਵਿੱਚ, ਤੁਹਾਨੂੰ ਕੀ ਪਤਾ। ਮੈਂ ਇਸ ਕਰਕੇ ਕਹਿਣਾ ਕਿ ਪਰਮੇਸ਼ਰ ਅੱਗ ਵਿੱਚੋਂ ਦੀ ਉੱਤਰ ਦਿੰਦਾ, ਪਵਿੱਤਰ ਆਤਮਾ ਦੇ ਦੁਆਰਾ ਉੱਤਰ ਦਿੰਦਾ।
ਇਹ ਜਿਹੜੇ ਲੋਕ ਇਸ ਵੇਲੇ ਜਿੱਦਾਂ ਮਜ਼ਾਕ ਉਡਾ ਰਹੇ, ਤੁਸੀਂ ਇਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ, ਕਹਿਣ ਦਾ ਮਤਲਬ ਇਹ ਦੇਣਾ ਤੁਸੀਂ ਚਾਹੁੰਦੇ ਮੈਸੇਜ ਕਿ ਜਿਹੜਾ ਫਾਇਰ ਆ, ਉਹ ਪਵਿੱਤਰ ਆਤਮਾ ਜਿਹੜੀ ਅੱਗ ਆ, ਉਹ ਪਰਮੇਸ਼ਰ ਆ ਤੇ ਪਰਮੇਸ਼ਰ ਦੇ ਨਾਲ ਮਤਲਬ ਪੰਗੇ ਨਾ ਲਓ, ਇਹ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਹਾਂਜੀ।
ਹਾਂਜੀ, ਹੋਰ ਕੀ ਕਹਿਣਾ ਚਾਹੋਗੇ? ਮਤਲਬ ਪ੍ਰਭੂ ਯੀਸ਼ੂ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਪਰਮੇਸ਼ਰ ਹੈ? ਜਿੱਦਾਂ ਲੋਕ ਕਹਿੰਦੇ ਆ ਕਿ ਪ੍ਰਭੂ ਯੀਸ਼ੂ ਨੂੰ ਨਹੀਂ ਪਰਮੇਸ਼ਰ ਮੰਨਦੇ, ਜਿਹੜੇ ਲੋਕ ਨਹੀਂ ਪ੍ਰਭੂ ਯੀਸ਼ੂ ਨੂੰ ਪਰਮੇਸ਼ਰ ਮੰਨਦੇ, ਉਹ ਵਚਨ ਦੇ ਵਿੱਚੋਂ ਤੁਸੀਂ ਕੀ ਸਾਨੂੰ ਪਵਿੱਤਰ ਗ੍ਰੰਥ ਦੇ ਵਿੱਚੋਂ ਦੱਸਣਾ ਚਾਹੋਗੇ?
ਦੇਖੋ ਜੀ, ਉਹ ਸ਼ਬਦ ਆ, ਸ਼ਬਦ ਦੱਸਿਆ ਗਿਆ ਪਰਮੇਸ਼ਰ ਦੇ ਸੰਗ ਸੀ, ਕਿ ਸ਼ਬਦ ਹੀ ਪਰਮੇਸ਼ਰ ਸੀ ਤੇ ਉਹ ਇਨਸਾਨ ਬਣ ਕੇ ਧਰਤੀ ਤੇ ਆਇਆ। ਕਿਉਂਕਿ ਜੇ ਅਸੀਂ ਸ਼ੇਰ ਨਾਲ ਗੱਲ ਕਰਨੀ ਹੋਵੇ ਤੇ ਅਸੀਂ ਸਿੱਧਾ ਉਹਨੂੰ ਆਖੀਏ ਸ਼ੇਰ, ਤੇ ਉਹ ਖੜੋ ਨਹੀਂ ਸਕਦਾ, ਉਹ ਸਾਡੀ ਗੱਲ ਨੂੰ ਨਹੀਂ ਸਮਝ ਸਕਦਾ। ਇਸੇ ਤਰ੍ਹਾਂ ਖੁਦਾ ਨੂੰ ਖੁਦ ਇਨਸਾਨ ਬਣ ਕੇ, ਮਨੁੱਖ ਬਣ ਕੇ ਧਰਤੀ ਤੇ ਆ ਕੇ ਮਨੁੱਖ ਜਾਤੀ ਨੂੰ ਸਮਝਾ ਸਕੀਏ।
ਠੀਕ ਹੈ, ਮਤਲਬ ਕਹਿਣ ਦਾ ਮਤਲਬ ਤੁਹਾਡਾ ਇਹ ਆ ਕਿ ਪ੍ਰਭੂ ਯੀਸ਼ੂ, ਤੁਸੀਂ ਕਹਿਣਾ ਚਾਹੁੰਦੇ ਕਿ ਖੁਦ ਜਿਹੜਾ ਪਰਮੇਸ਼ਰ ਇਨਸਾਨ ਬਣ ਕੇ ਇਸ ਧਰਤੀ ਤੇ ਆ ਗਿਆ।
ਹਾਂਜੀ, ਸ਼ਬਦ ਦੇਹਧਾਰੀ ਹੋ ਕੇ ਆਇਆ ਜੀ।
ਠੀਕ ਹੈ, ਸ਼ਬਦ ਦੇਹਧਾਰੀ ਹੋ ਕੇ, ਮਤਲਬ ਪਰਮੇਸ਼ਰ ਜਿਹੜਾ ਇਨਸਾਨ ਬਣ ਕੇ ਇਸ ਧਰਤੀ ਤੇ ਆ ਗਿਆ, ਤੁਸੀਂ ਇਹ ਕਹਿਣਾ ਚਾਹੁੰਦੇ ਪ੍ਰਭੂ ਯੀਸ਼ੂ ਬਾਰੇ?
ਹਾਂਜੀ, ਇਸੇ ਤੋਂ ਜੇ ਉਹ ਸ਼ਬਦ ਹੀ ਤੇ ਸਾਰਾ ਕੁਝ ਸ਼ਬਦ ਦੇ ਨਾਲ ਰਚਿਆ ਗਿਆ।
ਠੀਕ ਹੈ।
ਜੋ ਅਸੀਂ ਧਰਤੀ ਤੇ ਦੇਖ ਰਹੇ ਹਾਂ, ਸਾਰਾ ਕੁਝ ਸ਼ਬਦ ਨਾਲ ਰਚਿਆ ਗਿਆ।
ਹਾਂਜੀ।
ਤੇ ਉਹ ਸ਼ਬਦ ਬਣ ਕੇ, ਉਹ ਸ਼ਬਦ ਜਿਹੜਾ ਇਨਸਾਨ ਬਣ ਕੇ ਧਰਤੀ ਦੇ ਉੱਤੇ ਆਇਆ।
ਠੀਕ ਹੈ।
ਇਸੇ ਤੋਂ ਰੋਗੀ ਚੰਗੇ ਹੁੰਦੇ ਆ, ਸਾਰੇ ਕੰਮ ਜੋ ਇੱਥੇ ਹੋ ਰਹੇ ਆ ਉਹਦੇ ਕਹਿਣੇ ਦੇ ਅਨੁਸਾਰ ਹੋ ਰਿਹਾ ਜੀ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇੱਥੇ ਪਾਸਟਰ ਲੋਕ ਮਤਲਬ ਕਰਦੇ, ਉਹ ਆਪਣੇ ਨਾਲ ਕੁਝ ਨਹੀਂ ਕਰਦੇ, ਜੋ ਵੀ ਕਰਦਾ ਪਰਮੇਸ਼ਰ ਕਰਦਾ।
ਨਹੀਂ ਜੀ, ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸੰਤ ਸੇਵਕ ਨਹੀਂ ਕਰ ਸਕਦੇ, ਜਿੰਨਾ ਚਿਰ ਉਹਨਾਂ ਨੂੰ ਉੱਪਰੋਂ ਪਰਮੇਸ਼ਰ ਨਾ ਚੰਗਾ ਕਰੇ, ਉਹ ਵੀ ਨਹੀਂ ਕੁਛ ਕਰ ਸਕਦੇ।
ਠੀਕ ਹੈ।
ਹਾਂਜੀ, ਉੱਪਰੋਂ ਹੀ ਹੈ ਜੀ ਇਹ ਰੱਬ ਵੱਲੋਂ।
ਕਹਿਣ ਦਾ ਮਤਲਬ ਇਹ ਕਿ ਪਾਸਟਰ ਆਪਣੀ ਪਾਵਰ ਨਾਲ ਕੁਝ ਨਹੀਂ ਕਰ ਸਕਦੇ, ਜੋ ਵੀ ਕਰਦਾ ਪਰਮੇਸ਼ਰ ਉਹਨਾਂ ਦੇ ਵਿੱਚੋਂ ਦੀ ਹੋ ਕੇ ਕਰਦਾ। ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਪਰਮੇਸ਼ਰ ਉਹਨਾਂ ਦੇ ਵਿੱਚੋਂ ਦੀ ਹੋ ਕੇ ਕਰਦਾ ਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ? ਮਤਲਬ ਅੱਜ ਸੰਡੇ ਬਾਰੇ ਕੀ ਕਹਿਣਾ ਚਾਹੋਗੇ? ਅੱਜ ਜੋ ਤੁਸੀਂ ਹਰ ਸੰਡੇ ਜਿੱਦਾਂ ਚਰਚ ਆਉਂਦੇ।
ਸੰਡੇ ਵੇਖੋ ਜੀ, ਹਾਂਜੀ, ਉਹ ਇੱਕ ਸਿਧਾਂਤ ਹੈ ਜੀ, ਬਾਈਬਲ ਦੇ ਵਿੱਚ ਦੱਸਿਆ ਕਿ 6 ਦਿਨ ਕੰਮ ਕਰੋ, ਸੱਤਵਾਂ ਦਿਨ ਵਿਸ਼ਰਾਮ ਦਾ, ਮੇਲ ਮਿਲਾਪ ਦਾ ਦਿਨ ਆ ਜੀ। ਇਸ ਕਰਕੇ ਇੱਕ ਪਵਿੱਤਰ ਮੇਲਾ ਵੀ ਗਿਣਿਆ ਜਾਂਦਾ ਵਾ, ਜਿੱਥੇ ਮੇਲ ਸਾਰੇ ਅਸੀਂ ਮਿਲ ਕੇ ਉਹਦੇ ਧੰਨਵਾਦ ਕਰਦੇ ਪਰਮੇਸ਼ਰ ਦਾ।
ਠੀਕ ਹੈ, ਤੇ ਲੋਕਾਂ ਨੂੰ ਤੁਸੀਂ ਇਹ ਮੈਸੇਜ ਦਿੱਤਾ, ਇਹਨਾਂ ਨੇ, ਮੇਰੇ ਭਰਾ ਨੇ ਇਹ ਮੈਸੇਜ ਦਿੱਤਾ ਕਿ ਜਿਹੜੇ ਲੋਕ ਇਸ ਵੇਲੇ ਮਤਲਬ ਫਾਇਰ ਨੂੰ, ਜਿਹਨੂੰ ਆਪਾਂ ਪੰਜਾਬੀ ਚ ਅੱਗ ਕਹਿੰਦੇ, ਮੇਰੇ ਭਰਾ ਨੇ ਇਹ ਮੈਸੇਜ ਦਿੱਤਾ ਕਿ ਉਹ ਪਰਮੇਸ਼ਰ ਹੈ ਤੇ ਪਰਮੇਸ਼ਰ ਦੇ ਨਾਲ ਮਤਲਬ ਨਹੀਂ ਪਰਮੇਸ਼ਰ ਨੂੰ ਮਜ਼ਾਕ ਦੇ ਵਿੱਚ ਉਡਾਉਣਾ ਚਾਹੀਦਾ। ਇਨਸਾਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਨਸਾਨ ਨੂੰ ਜੋ ਮਰਜ਼ੀ ਵੀ ਕੋਈ ਕਹਿ ਸਕਦਾ ਵਾ, ਪਰ ਜਿਹੜੀ ਫਾਇਰ ਹੈ, ਜਿਹਨੂੰ ਲੋਕ ਫਾਇਰ ਦਾ ਮਜ਼ਾਕ ਉਡਾਉਂਦੇ ਆ, ਉਹ ਪਵਿੱਤਰ ਆਤਮਾ ਵਾ, ਉਹ ਅੱਗ ਹੈ, ਉਹ ਪਰਮੇਸ਼ਰ ਹੈ ਤੇ ਉਹਨੂੰ ਇਹ ਨਹੀਂ ਕਹਿਣਾ ਚਾਹੀਦਾ। ਅਸੀਂ ਵੀ ਇਹੀ ਸਾਰਿਆਂ ਨੂੰ ਕਹਿਣਾ ਚਾਹਾਂਗੇ ਕਿ ਕਹਿੰਦੇ ਹੁੰਦੇ ਜਿਹੜੇ ਪਿੰਡ ਨਹੀਂ ਜਾਣਾ ਤੇ ਉਹਦਾ ਰਾਹ ਨਹੀਂ ਪੁੱਛਣਾ ਚਾਹੀਦਾ। ਜਿਨ੍ਹਾਂ ਨੂੰ ਇਸ ਚੀਜ਼ ਦੀ ਨਹੀਂ ਨੌਲੇਜ, ਤੇ ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਉਹਨਾਂ ਨੂੰ ਇਸ ਟੌਪਿਕ ਤੇ ਕੋਈ ਗੱਲ ਨਹੀਂ ਕਰਨੀ ਚਾਹੀਦੀ। ਹਾਂ, ਜੇ ਤੁਹਾਨੂੰ ਨੌਲੇਜ ਹੈ ਤੇ ਤੁਸੀਂ ਪਹਿਲਾਂ ਪਵਿੱਤਰ ਬਾਈਬਲ ਪੜ੍ਹੋ ਤੇ ਪਵਿੱਤਰ ਬਾਈਬਲ ਦੇ ਵਿੱਚ ਦੇਖੋ ਕਿ ਇਹ ਕੀ ਚੀਜ਼ ਹੈ। ਜੇ ਤੁਹਾਨੂੰ ਨੌਲੇਜ ਹੈ ਫਿਰ ਹੀ ਇਹਦੇ ਬਾਰੇ ਗੱਲ ਕਰਨੀ ਚਾਹੀਦੀ। ਕੋਈ ਵੀ ਹੈ, ਜੇ ਤੁਸੀਂ ਉਹਨੂੰ ਮੰਨਦੇ ਜੇ ਤੇ ਬਹੁਤ ਵਧੀਆ ਗੱਲ ਹੈ, ਜੇ ਨਹੀਂ ਮੰਨਦੇ ਤੇ ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਇਸ ਟੌਪਿਕ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਤੁਸੀਂ ਦੂਜੇ ਭਰਾ ਨੂੰ ਵੀ ਆਪਾਂ ਪੁੱਛ ਲੈਂਦੇ, ਤੁਸੀਂ ਕੁਛ ਇਸ ਟੌਪਿਕ ਤੇ ਗੱਲ ਕਰਨਾ ਚਾਹੋ ਪ੍ਰਭੂ ਯੀਸ਼ੂ ਬਾਰੇ?
ਪ੍ਰਭੂ ਯੀਸ਼ੂ ਮਸੀਹ ਇੱਕ ਸ਼ਬਦ ਆ।
ਹਾਂਜੀ।
ਸ਼ਬਦ ਨੇ ਦੇਹ ਧਾਰੀ ਪਰਮੇਸ਼ਰ ਨੇ।
ਹਾਂਜੀ, ਹਾਂਜੀ, ਹਾਂਜੀ।
ਪਰਮੇਸ਼ਰ ਨੇ ਸ਼ਬਦ ਬੋਲਿਆ।
ਹਾਂਜੀ।
ਤੇ ਜੋ ਵੀ ਉਹਨਾਂ ਬੋਲਿਆ ਉਹ ਧਰਤੀ ਤੇ ਹੋਇਆ। ਜੇ ਉਹਨਾਂ ਕਿਹਾ ਆਹ ਦਿਨ ਬਣੇ ਤੇ ਦਿਨ ਹੋ ਜਾਂਦਾ, ਰਾਤ ਬਣੇ ਤੇ ਰਾਤ।
ਠੀਕ ਹੈ।
ਤੇ ਜੇ ਉਹਨਾਂ ਨੇ ਇਹ 6 ਦਿਨ ਉਹਨਾਂ ਕਿਹਾ ਵੀ ਕੰਮ ਕਰੋ ਤੇ ਸੱਤਵੇਂ ਦਿਨ ਮਤਲਬ ਪਰਮੇਸ਼ਰ ਦੇ ਘਰ ਆਓ, ਐਤਵਾਰ ਵਿਸ਼ਰਾਮ ਕਰੋ, ਉਹ ਸਬਤ ਦਾ ਦਿਨ, ਪਵਿੱਤਰ ਦਿਹਾੜਾ।
ਠੀਕ ਹੈ ਜੀ।
ਤੇ ਕੋਈ ਕੰਮ ਨਹੀਂ।
ਹਾਂਜੀ, ਅਸੀਂ ਇਹ ਖੋਜੇਵਾਲ ਚਰਚ ਦੇ ਵਿੱਚ ਆਏ ਸੀ ਤੇ ਤੁਸੀਂ ਦੇਖ ਸਕਦੇ ਇੱਥੇ ਸੰਗਤਾਂ ਅਜੇ ਵੀ ਆ ਰਹੀਆਂ ਵਾ। ਖੋਜੇਵਾਲ ਚਰਚ ਦੇ ਵਿੱਚ ਤੁਸੀਂ ਇਹਦਾ ਮੇਨ ਬੋਰਡ ਵੀ ਦੇਖ ਸਕਦੇ। ਅਸੀਂ ਇਹਨਾਂ ਭਰਾਵਾਂ ਨਾਲ ਇਸੀ ਗੱਲ ਕਰ ਰਹੇ ਸੀ ਫਾਇਰ ਬਾਰੇ, ਤੇ ਇਹ ਭਰਾ ਇਹੀ ਕਹਿ ਰਹੇ ਆ ਕਿ ਉਹ ਫਾਇਰ ਜਿਹੜਾ ਪਰਮੇਸ਼ਰ ਨੂੰ ਕਿਹਾ ਗਿਆ ਵਾ ਤੇ ਸਾਨੂੰ ਪਰਮੇਸ਼ਰ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜਿਸ ਚੀਜ਼ ਦੀ ਨੌਲੇਜ ਨਹੀਂ ਹੈ, ਉਸ ਟੌਪਿਕ ਤੇ ਨਹੀਂ ਗੱਲ ਕਰਨੀ ਚਾਹੀਦੀ। ਜਦੋਂ ਅਸੀਂ ਪ੍ਰਭੂ ਯਿਸੂ ਨੂੰ ਮੰਨਣ ਵਾਲੇ ਲੋਕਾਂ ਦੀ ਗੱਲ ਕਰਦੇ ਹਾਂ ਤੇ ਉਹ ਕਦੀ ਵੀ ਕਿਸੇ ਬਾਰੇ ਅਸੀਂ ਬਹੁਤ 99, 1% ਵੀ ਨਹੀਂ ਵੇਖਦੇ ਕਿ ਉਹ ਕਿਸੇ ਬਾਰੇ ਮਾੜਾ ਕਹਿੰਦੇ ਨੇ, ਕਿਉਂਕਿ ਉਹਨਾਂ ਨੇ ਇਹ ਸਿੱਖਿਆ ਨੂੰ ਪਾ ਲਿਆ, ਪ੍ਰਭੂ ਯਿਸੂ ਦੀ ਸੱਚਾਈ ਨੂੰ ਜਾਣ ਲਿਆ ਕਿ ਪਰਮੇਸ਼ਰ ਜਿਹੜਾ ਉਹ ਪ੍ਰੇਮ ਆ ਤੇ ਸਾਨੂੰ ਸਾਰਿਆਂ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ। ਜੇ ਕਿਸੇ ਨੂੰ ਤੁਸੀਂ ਮੰਨਦੇ ਨਹੀਂ ਤਾਂ ਉਹਦੇ ਬਾਰੇ ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਸਾਡਾ ਮੈਸੇਜ ਇਹੀ ਦੇਣ ਦਾ, ਜੇ ਕਿਸੇ ਚੀਜ਼ ਦੀ ਤੁਹਾਨੂੰ ਨੌਲੇਜ ਹੈ ਤੇ ਉਸੇ ਤੇ ਗੱਲ ਕਰੋ, ਜਿਹਦੀ ਨੌਲੇਜ ਨਹੀਂ ਹੈਗੀ ਤੇ ਉਹਦੇ ਤੇ ਨਾ ਗੱਲ ਕਰੋ। ਲੋਕੀ ਅੱਜ ਕੱਲ੍ਹ ਵਿਊ ਲੈਣ ਦੇ ਚੱਕਰ ਦੇ ਵਿੱਚ, ਆਪਣੀ ਵੀਡੀਓ ਨੂੰ ਵਾਇਰਲ ਕਰਨ ਦੇ ਚੱਕਰ ਦੇ ਵਿੱਚ ਪਰਮੇਸ਼ਰ ਦੇ ਨਾਲ ਹੀ ਪੰਗੇ ਲੈਂਦੇ ਆ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ, ਪਵਿੱਤਰ ਬਾਈਬਲ ਦੇ ਵਿੱਚ ਇਹ ਗੱਲ ਲਿਖੀ ਆ, ਪਰਮੇਸ਼ਰ ਨਾਲ ਪੰਗੇ ਲੈਣਾ ਬਹੁਤ ਹੀ ਭਿਆਨਕ ਗੱਲ ਹੈ, ਅੱਗ ਦੇ ਨਾਲ ਖੇਡਣਾ ਵਾ। ਜਿੰਨੇ ਵੀ ਵੀਡੀਓ ਇਹ ਦੇਖ ਰਹੇ ਨੇ, ਜਿੰਨੇ ਵੀ ਸਾਡੇ ਦਰਸ਼ਕ ਨੇ, ਅਸੀਂ ਉਹਨਾਂ ਨੂੰ ਗੌਡ ਬਲੈਸ you ਕਹਿੰਦੇ ਆ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ। God bless you.